ਰੱਬ ਗੈਂਗਸਟਰ ਆ ਸਿਰੇ ਦਾ। He cause all this suffering in this world, ਤੇ ਸਵਾਦ ਲੈ ਰਿਹਾ ਬੈਠ ਕੇ ਉਹ। ਫਿਰ ਰੱਬ ਤਾਂ ਤਸ਼ੱਦਦ ਹੀ ਬਹੁਤ ਕਰਦਾ ਬਾਈ ਜੀ। ਕੌਣ ਆ ਰੱਬ ਤੁਹਾਡੀ ਨਿਗਾਹ ਦੇ ਵਿੱਚ? ਉਹ ਕੋਚ ਆ ਸਿਰੇ ਦਾ, ਟੌਪ ਦਾ। ਚੀਕਾਂ ਮਰਾਉਂਦਾ ਤੁਹਾਡੀਆਂ ਜ਼ਿੰਦਗੀ 'ਚ ਘੜੀਸ ਘੜੀਸ ਕੇ। ਜੋ ਤੁਸੀਂ ਚੀਜ਼ਾਂ ਫੜਦੇ ਹੋ ਨਾ, ਉਹ ਛਡਾਉਂਦਾ ਫੜ ਫੜ ਕੇ ਵੀ ਆ ਅੱਛਾ ਫੜ ਕੇ ਦਿਖਾ ਹੁਣ, ਅੱਛਾ ਪਿਆਰ ਕਰਨਾ ਆ, ਲਓ ਕਰੋ ਜੀ ਪਿਆਰ, ਆ ਲਓ ਟੁੱਟ ਗਿਆ ਦਿਲ ਤੁਹਾਡਾ। ਆ ਰਿਲੇਸ਼ਨਸ਼ਿਪ ਬਣਾਉਣਾ ਸੀਗਾ, ਸਾਰੀ ਜ਼ਿੰਦਗੀ ਲਾਤੀ ਰਿਲੇਸ਼ਨਸ਼ਿਪ 'ਤੇ, ਹੋ ਗਿਆ ਰਿਲੇਸ਼ਨਸ਼ਿਪ, ਦੱਸੋ ਕੀ ਕਰੋਗੇ ਹੁਣ? ਸਮਝੋ ਪਰਮਾਤਮਾ ਅਸਲ 'ਚ ਹੈ ਕੀ ਆ, ਉਹ ਤੁਹਾਡੇ ਵਰਗਾ ਬੰਦਾ ਨਹੀਂ ਹੈ, ਤੁਹਾਡੇ ਵਾਂਗੂ ਨਹੀਂ ਸੋਚਦਾ, ਤੁਹਾਡੇ ਨਾਲ ਵਿਤਕਰਾ ਨਹੀਂ ਕਰਦਾ। ਡਜ਼ਨਟ ਮੈਟਰ ਤੁਸੀਂ ਉਹਦਾ ਨਾਂ ਲਓ ਚਾਹੇ ਨਾ ਲਓ, ਉਹ ਤੁਹਾਡੇ ਨਾਲ ਨਫ਼ਰਤ ਨਹੀਂ ਕਰਦਾ, ਤੁਹਾਡੇ ਨਾਲ ਵਿਤਕਰਾ ਨਹੀਂ ਕਰਦਾ। ਉਹਦੀ ਬਣਾਈ ਸ੍ਰਿਸ਼ਟੀ ਨਹੀਂ ਵਿਤਕਰਾ ਕਰਦੀ ਵੀ ਤੁਹਾਡੇ ਨਾਲ। ਉਹਦਾ ਬਣਾਇਆ ਸੂਰਜ ਸਾਰਿਆਂ ਦੇ ਚਾਨਣ ਦੇ ਕੇ ਜਾਂਦਾ ਆ, ਉਹਦੀ ਬਣਾਈ ਹੋਈ ਹਵਾ ਆਕਸੀਜਨ ਸਾਰਿਆਂ ਨੂੰ ਮਿਲਦੀ ਪਈ ਆ, ਉਹਦੀ ਬਣਾਈ ਹੋਈ ਧਰਤੀ ਸਾਰਿਆਂ ਦਾ ਭਾਰ ਚੁੱਕੀ ਫਿਰਦੀ ਆ। ਕਿਸੇ ਨਾਲ ਵਿਤਕਰਾ ਨਹੀਂ ਹੋ ਰਿਹਾ ਵੀ ਇਹ ਪਾਪੀ ਨੇ, ਇਹ ਪੁੰਨੀ ਨੇ, ਜਾਂ ਚੰਗੇ ਆ, ਇਹ ਮਾੜੇ ਆ। ਆਪਾਂ ਜੇ ਤੁਸੀਂ ਕਹਿੰਦੇ ਤੁਸੀਂ ਕੁਛ ਕਰ ਸਕਦੇ ਹੋ ਤਾਂ ਕੀ ਜੇ ਤੁਹਾਡੀ ਕੁਛ ਹੁੰਦਾ ਨਾ ਕਰਨ ਯੋਗ, ਤੁਸੀਂ ਮਰੇ ਹੋਣਾ ਸੀ ਹੁਣ ਨੂੰ। ਉਹ ਮਰ ਗਿਆ ਬੰਦਾ, ਕਾਹਤੋਂ ਮਰ ਗਿਆ? ਉਹ ਸਾਹ ਲੈਣਾ ਭੁੱਲ ਗਿਆ। ਉਹ ਬੰਦਾ ਮਰ ਗਿਆ ਜੀ, ਉਹ ਦਿਲ ਧੜਕਾਉਣਾ ਭੁੱਲ ਗਿਆ ਸੀ। ਉਹ ਬੰਦਾ ਮਰ ਗਿਆ ਜੀ, ਉਹਨੇ ਫੂਡ ਤਾਂ ਖਾ ਲਿਆ ਪਰ ਡਾਈਜੈਸ਼ਨ ਨਹੀਂ ਹੋਈ ਉਹ ਤੋਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰਿਆਂ ਦੇ? ਚੜ੍ਹਦੀ ਕਲਾ 'ਚ ਹੋਣੇ ਚਾਹੀਦੇ ਹੋ। ਉਹ ਕਾਕੇ ਦਾ ਇੱਕ ਨਵਾਂ ਗਾਣਾ ਆਇਆ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਕਹਿੰਦੇ ਆ ਨਾ ਸਾਰੇ ਆਪਾਂ ਵੀ ਰੱਬ ਦੀ ਰਜ਼ਾ 'ਚ ਹੋ ਰਿਹਾ ਸਾਰਾ ਕੁਛ, ਰਜ਼ਾ 'ਚ ਹੋ ਰਿਹਾ, ਰਜ਼ਾ 'ਚ ਹੋ ਰਿਹਾ, ਪਰ ਆਪਾਂ ਕਿੰਨੀ ਕੁ ਉਹਦੀ ਰਜ਼ਾ ਮੰਨਦੇ ਪਏ ਆ, ਹੈ ਨਾ? ਕਈਆਂ ਲਈ ਤਾਂ ਰੱਬ ਬਸ ਚੰਗਾ ਆ ਵੀ ਚੰਗੇ ਚੰਗੇ ਕੰਮ ਕਰੀ ਜਾਂਦਾ, ਮਾੜੇ ਜਦੋਂ ਹੋਣ ਲੱਗ ਜਾਂਦੇ ਕਹਿੰਦੇ ਮਾੜੇ ਪਤਾ ਨਹੀਂ ਕਿਵੇਂ ਹੋਣ ਲੱਗ ਗਏ, ਹੈ ਨਾ? ਵੀ ਰੱਬ ਤਾਂ ਚੰਗਾ ਹੈ, ਪਾਠ ਕਰੀਏ ਰੱਬ ਦਾ, ਚੰਗੇ ਕੰਮ ਹੋਣ ਸਾਡੇ, ਪਾਠ ਕਰੀਏ, ਸੁੱਖ ਆਵੇ ਜ਼ਿੰਦਗੀ ਦੇ ਵਿੱਚ। ਪਰ ਹੁਣ ਮੈਨੂੰ ਵੀ ਮੇਰਾ ਤਾਂ ਕਹਿ ਲਓ ਪ੍ਰੋਫੈਸ਼ਨ ਹੀ ਇਹ ਆ, ਹੈ ਨਾ, ਲੋਕਾਂ ਦੇ ਦੁੱਖ ਸੁੱਖ ਸੁਣਨੇ, ਸਾਰਾ ਕੁਛ ਕਰਨਾ। ਅਤੇ ਮੈਜੋਰਿਟੀ 'ਚ ਤਾਂ ਸਫਰਿੰਗ ਪਈ ਆ ਦੁਨੀਆ ਦੇ ਵਿੱਚ। ਲੁੱਕ ਅਰਾਊਂਡ, ਨਿਗਾਹ ਮਾਰੋ ਆਸੇ ਪਾਸੇ, ਸੰਤਾਪ ਹੰਢਾਉਂਦੀ ਪਈ ਆ ਦੁਨੀਆ ਸਾਰੀ, ਠੀਕ ਆ। ਸਿੱਖ ਇਤਿਹਾਸ ਚੱਕ ਲਓ, ਜਿਹੜੇ ਕਹਿੰਦੇ ਸਿੱਖ ਆ ਜੀ ਗੁਰਬਾਣੀ ਪੜ੍ਹ ਕੇ ਸੁੱਖ ਆਉਣ, ਕਿੱਥੇ ਸੁੱਖ ਪਿਆ ਸਿੱਖ ਇਤਿਹਾਸ ਦੇ ਵਿੱਚ ਮੈਨੂੰ ਦੱਸੋ। ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ, ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ, ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਾਰਾ ਕੁਛ ਹੀ ਕਰਕੇ ਦਿਖਾਤਾ ਵੀ ਦੇਖੋ ਉਜਾੜਾ ਹੁੰਦਾ ਕੀ ਆ, ਉੱਜੜਨਾ ਸਿਖਾਇਆ ਗੁਰੂ ਗੋਬਿੰਦ ਸਿੰਘ ਨੇ, ਉੱਜੜਨਾ। ਜੀਸਸ ਬਾਬੇ ਨੂੰ ਦੇਖ ਲਓ, ਮੈਨੂੰ ਉਹਦੇ ਨਾਲ ਵੀ ਉਨਾ ਹੀ ਪਿਆਰ ਆ, ਉਹਨੂੰ ਸੂਲੀ 'ਤੇ ਚੜ੍ਹਾਇਆ ਆਪਦੇ ਲੋਕਾਂ ਨੇ। ਫਿਰ ਰੱਬ ਤਾਂ ਤਸ਼ੱਦਦ ਹੀ ਬਹੁਤ ਕਰਦਾ ਬਾਈ ਜੀ। ਕੌਣ ਆ ਰੱਬ ਤੁਹਾਡੀ ਨਿਗਾਹ ਦੇ ਵਿੱਚ? ਰੱਬ ਗੈਂਗਸਟਰ ਆ ਸਿਰੇ ਦਾ। He cause all this suffering in this world, ਤੇ ਸਵਾਦ ਲੈ ਰਿਹਾ ਬੈਠ ਕੇ ਉਹ। ਤੇ ਕੀ ਕਹਿ ਰਿਹਾ ਉਹ? ਦੁੱਖ ਨੂੰ ਕਹਿੰਦਾ ਦਾਰੂ ਆ ਇਹ, ਚੀਕਾਂ ਨਾ ਮਾਰੋ।
ਕਹਿੰਦਾ ਕੇਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਕਹਿੰਦਾ ਜੇ ਦੁੱਖ ਭੁੱਖ ਮਾਰਾਂ ਪੈ ਰਹੀਆਂ ਨਾ ਤੁਹਾਨੂੰ, ਮੇਰੀਆਂ ਦਾਤਾਂ ਨੇ, ਬੰਦੇ ਬਣ ਜਾਓ, ਐਵੇਂ ਨਾ ਰੋਈ ਜਾਓ ਬੈਠ ਕੇ। ਗੈਂਗਸਟਰ ਆ ਰੱਬ, ਉਹ ਕੋਚ ਆ ਸਿਰੇ ਦਾ, ਟੌਪ ਦਾ, ਚੀਕਾਂ ਮਰਾਉਂਦਾ ਤੁਹਾਡੀਆਂ ਜ਼ਿੰਦਗੀ 'ਚ ਘੜੀਸ ਘੜੀਸ ਕੇ। ਤੁਸੀਂ ਚੀਜ਼ਾਂ ਫੜਦੇ ਹੋ ਨਾ, ਉਹ ਛਡਾਉਂਦਾ ਫੜ ਫੜ ਕੇ ਵੀ ਆ ਅੱਛਾ ਫੜ ਕੇ ਦਿਖਾ ਹੁਣ, ਅੱਛਾ ਪਿਆਰ ਕਰਨਾ ਆ, ਲਓ ਕਰੋ ਜੀ ਪਿਆਰ, ਆ ਲਓ ਟੁੱਟ ਗਿਆ ਦਿਲ ਤੁਹਾਡਾ। ਆ ਰਿਲੇਸ਼ਨਸ਼ਿਪ ਬਣਾਉਣਾ ਸੀਗਾ, ਸਾਰੀ ਜ਼ਿੰਦਗੀ ਲਾਤੀ ਰਿਲੇਸ਼ਨਸ਼ਿਪ 'ਤੇ, ਹੋ ਗਿਆ ਰਿਲੇਸ਼ਨਸ਼ਿਪ, ਦੱਸੋ ਕੀ ਕਰੋਗੇ ਹੁਣ। ਗੈਂਗਸਟਰ ਆ ਜੀ ਰੱਬ। ਦੇਖੋ ਦੁਨੀਆ ਕਿੰਨੀ ਦੁਖੀ ਆ, ਅਤੇ ਸਾਰੀ ਦੁਨੀਆ ਦੁਖੀ ਆ ਅਤੇ ਗੁਰਦੁਆਰਿਆਂ 'ਚ ਮੰਦਰਾਂ ਮਸਜਿਦਾਂ ਜਾਂਦੀ ਆ ਵੀ ਸਾਨੂੰ ਸੁੱਖ ਮਿਲੇ, ਸਾਨੂੰ ਸੁੱਖ ਮਿਲੇ। ਉਹ ਦੁੱਖ ਹੀ ਉਹ ਦੇ ਰਿਹਾ ਆ। ਜਿਹਦੇ ਕੋਲੋਂ ਸੁੱਖ ਮੰਗਣ ਗਏ ਹੋਏ ਤਾਂ ਉਹ ਹੱਸਦਾ ਤੁਹਾਡੇ 'ਤੇ। ਠੀਕ ਹੈ ਜੀ। ਸੋ ਲੱਭੋ ਡੈਫੀਨੇਸ਼ਨ ਤੁਹਾਡੀ ਰੱਬ ਦੀ ਕੀ ਹੈ, ਜਿਹੜਾ ਤੁਹਾਨੂੰ ਰੱਬ ਦਿਖਾਇਆ ਗਿਆ ਧਰਮ ਦੇ ਵਿੱਚ ਵੀ ਪਾਠ ਪੂਜਾ ਕਰਨ ਨਾਲ ਸੁੱਖ ਆਉਂਦੇ ਆ। ਆ ਜਿਹੜੇ ਦੁਨਿਆਵੀ ਜਿੰਨੇ ਵੀ ਲੋਕੀ ਦੁਨਿਆਵੀ ਤੌਰ 'ਤੇ ਜਿਹੜੇ ਲੱਗਦਾ ਵੀ ਜਿਨ੍ਹਾਂ ਕੋਲ ਕੁਛ ਹੈਗਾ ਹੈ ਅਤੇ ਸੁਖੀ ਹੋਣਗੇ, ਉਹਨਾਂ ਨੂੰ ਪੁੱਛੋ ਕਿ ਉਹ ਸੁਖੀ ਨੇ? ਆਪਾਂ ਨੂੰ ਦੂਜਿਆਂ ਨੂੰ ਦੇਖ ਦੇਖ ਕੇ ਟੋਏ ਪੁੱਟਦੇ ਆ ਨਾ, ਦੂਜਿਆਂ ਨੂੰ ਦੇਖ ਦੇਖ ਕੇ ਫਾਹੇ ਲੈਂਦੇ ਹਾਂ ਆਪਾਂ। ਜਾ ਕੇ ਪੁੱਛੋ ਤਾਂ ਸਹੀ ਦੂਜਿਆਂ ਨੂੰ, ਬਾਈ ਸੁਖੀ ਹੋ? ਕਿਉਂਕਿ ਦੁਨੀਆ 'ਚ ਸਾਰੇ ਆਪਣਾ ਬੈਸਟ ਦਿਖਾਉਂਦੇ ਨੇ, ਆਪਣਾ ਵਰਸਟ ਕੋਈ ਨਹੀਂ ਦਿਖਾਉਂਦਾ ਕਿਸੇ ਨੂੰ। ਘਰ ਘਰ ਈਹਾ ਅੱਗ, ਜਿੱਦਾਂ ਗੁਰੂ ਸਾਹਿਬ ਨੇ ਕਿਹਾ ਨਾਨਕ ਦੁਖੀਆ ਸਭ ਸੰਸਾਰ। ਫਿਰ ਕਬੀਰ ਸਾਹਿਬ ਕੇ ਬਾਬਾ ਫਰੀਦ ਸਾਹਿਬ ਦਾ ਸ਼ਬਦ ਆ ਬਈ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਉੱਪਰ ਚੜ੍ਹ ਕੇ ਦੇਖਿਆ ਤਾਂ ਘਰ ਘਰ ਈਹਾ ਅੱਗ। ਸੋ ਬਾਬਾ ਜੀ, ਰੱਬ ਨੂੰ ਜਾਣੋ, ਰੱਬ ਨੂੰ ਪਛਾਣੋ, ਗੁਰਬਾਣੀ ਜੀ ਨੂੰ ਪੜ੍ਹੋ, ਕਥਾ ਕਹਾਣੀਆਂ ਸੁਣਨੀਆਂ ਬੰਦ ਕਰੋ ਅਤੇ ਸਮਝੋ ਪਰਮਾਤਮਾ ਅਸਲ 'ਚ ਹੈ ਕੀ ਆ। ਉਹ ਤੁਹਾਡੇ ਵਰਗਾ ਬੰਦਾ ਨਹੀਂ ਹੈ, ਤੁਹਾਡੇ ਵਾਂਗੂ ਨਹੀਂ ਸੋਚਦਾ, ਤੁਹਾਡੇ ਨਾਲ ਵਿਤਕਰਾ ਨਹੀਂ ਕਰਦਾ। ਡਜ਼ਨਟ ਮੈਟਰ ਤੁਸੀਂ ਉਹਦਾ ਨਾਂ ਲਓ ਚਾਹੇ ਨਾ ਲਓ, ਉਹ ਤੁਹਾਡੇ ਨਾਲ ਨਫ਼ਰਤ ਨਹੀਂ ਕਰਦਾ, ਤੁਹਾਡੇ ਨਾਲ ਵਿਤਕਰਾ ਨਹੀਂ ਕਰਦਾ। ਤੁਸੀਂ ਸਵੇਰੇ ਉੱਠੋ ਚਾਹੇ ਨਾ ਉੱਠੋ, ਤੁਸੀਂ ਪਾਠ ਪੂਜਾ ਕਰੋ ਚਾਹੇ ਨਾ ਕਰੋ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡੀ ਪ੍ਰਤਪਾਲਨਾ ਕਰੀ ਜਾਂਦਾ ਆ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਉਹ ਸਾਰਿਆਂ ਦੀ ਪ੍ਰਤਪਾਲਨਾ ਕਰੀ ਜਾਂਦਾ ਆ। ਉਹ ਕਿਵੇਂ? ਉਹਦੀ ਬਣਾਈ ਸ੍ਰਿਸ਼ਟੀ ਨਹੀਂ ਵਿਤਕਰਾ ਕਰਦੀ ਵੀ ਤੁਹਾਡੇ ਨਾਲ। ਉਹਦਾ ਬਣਾਇਆ ਸੂਰਜ ਸਾਰਿਆਂ ਦੇ ਚਾਨਣ ਦੇ ਕੇ ਜਾਂਦਾ ਆ, ਉਹਦੀ ਬਣਾਈ ਹੋਈ ਹਵਾ ਆਕਸੀਜਨ ਸਾਰਿਆਂ ਨੂੰ ਮਿਲਦੀ ਪਈ ਆ, ਉਹਦੀ ਬਣਾਈ ਹੋਈ ਧਰਤੀ ਸਾਰਿਆਂ ਦਾ ਭਾਰ ਚੁੱਕੀ ਫਿਰਦੀ ਆ। ਕਿਸੇ ਨਾਲ ਵਿਤਕਰਾ ਨਹੀਂ ਹੋ ਰਿਹਾ ਵੀ ਇਹ ਪਾਪੀ ਨੇ, ਇਹ ਪੁੰਨੀ ਨੇ, ਜਾਂ ਚੰਗੇ ਆ ਇਹ ਮਾੜੇ ਆ। ਪਾਪ ਪੁੰਨ ਚੰਗਾ ਮਾੜਾ ਰੱਬ ਲਈ ਸਭ ਇੱਕ ਆ, ਉਹ ਆਪ ਕਰਦਾ ਪਿਆ ਸਾਰਾ ਕੁਛ। ਪਾਪ ਪੁੰਨ ਦੋਏ ਏਕ ਸਮਾਨ, ਭਾਣੈ ਉੱਜੜ ਭਾਣੈ ਰਾਹ। ਜਿਹੜੇ ਤੁਸੀਂ ਕਹਿੰਦੇ ਉੱਜੜੇ ਹੋਏ ਆ, ਉਹ ਵੀ ਭਾਣੇ 'ਚ ਗਲਤ ਰਾਹ 'ਤੇ ਤੁਰੇ ਹੋਏ ਆ, ਜਿਹੜੇ ਕਹਿੰਦੇ ਰਾਹ 'ਤੇ ਤੁਰੇ ਉਹ ਵੀ ਉਹਦੇ ਭਾਣੇ 'ਚ ਨੇ। ਨਾ ਕੋਈ ਮੂਰਖ ਨਾ ਕੋਈ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਗੈਂਗਸਟਰ ਆ ਰੱਬ, ਸਾਰੀ ਚੀਜ਼ਾਂ ਦੀ ਗਰੰਟੀ ਚੱਕਦਾ ਉਹ ਬਈ ਹਾਂ ਵੀ ਆਹ ਮੈਂ ਕਰਦਾ ਪਿਆ, ਦੱਸੋ ਕੀ ਕਰਨਾ ਤੁਸੀਂ।
ਫੇਰ ਤੁਹਾਡੀ ਕਿੱਦਾਂ ਪ੍ਰਤਿਪਾਲਨਾ ਕਰੀ ਜਾਂਦੇ? ਤੁਸੀਂ ਕਹਿੰਦੇ ਵੀ ਮੈਨੂੰ ਰੱਬ ਪਿਆਰ ਨਹੀਂ ਕਰਦਾ ਜੀ, ਮੇਰੇ ਨਾਲ ਤਾਂ ਆਹ ਹੋਈ ਜਾਂਦਾ ਜ਼ਿੰਦਗੀ ਦੇ ਵਿੱਚ, ਮੇਰੇ ਨਾਲ ਮਾੜਾ ਪਤਾ ਨਹੀਂ ਕਾਹਤੋਂ ਹੋਈ ਜਾਂਦਾ ਆ, ਮੈਂ ਤਾਂ ਚੰਗਾ ਕਰਦਾ ਸਾਰਿਆਂ ਦਾ, ਮੇਰੇ ਨਾਲ ਮਾੜਾ ਹੋਈ ਜਾਂਦਾ ਆ। ਤਾਂ ਹੀ ਮਾੜਾ ਹੋ ਰਿਹਾ ਤੁਹਾਡੇ ਨਾਲ, ਤੁਹਾਨੂੰ ਲੱਗਦਾ ਤੁਸੀਂ ਕੁਛ ਕਰਦੇ ਪਏ ਹੋ। ਕਿੱਦਾਂ ਸਾਰ ਕਰੀ ਜਾਂਦਾ ਪਰਮਾਤਮਾ ਤੁਹਾਡੀ? ਆਹ ਸਰੀਰ ਦੇਖੋ ਆਪਣਾ ਖੜ੍ਹ ਕੇ, ਸਰੀਰ ਦੇਖੋ, ਆਹ ਪੈਰ ਦੇਖੋ ਆਪਣੇ, ਠੀਕ ਆ। ਪੈਰ ਜੇ ਮੈਂ ਕੰਸਟਰਕਸ਼ਨ 'ਚ ਰਿਹਾ ਨਾ, ਜੇ ਤੁਸੀਂ ਕਿਸੇ ਨੂੰ ਬੈਲੈਂਸ ਕਰਨਾ ਕਿਸੇ ਚੀਜ਼ ਨੂੰ, ਇੱਦਾਂ ਮਿਡਲ 'ਚ ਲਾ ਕੇ ਚੀਜ਼ ਆਪਾਂ ਇੱਦਾਂ ਲਾਉਂਦੇ ਹਾਂ ਤਾਂ ਕਿ ਉਹ ਬੈਲੈਂਸ ਕਰੇ। ਇੱਥੇ ਨਹੀਂ ਨਾ ਚੀਜ਼ ਲਾਉਂਦੇ ਆਪਾਂ, ਅਤੇ ਉਹਨੇ ਪੈਰ ਦੇ ਇੱਦਾਂ ਇੱਥੇ ਤੁਹਾਡੇ ਐਂਕਲ ਬਣਾਇਆ ਹੋਇਆ, ਗਿੱਟਾ ਬਣਾਇਆ ਹੋਇਆ ਇੱਥੇ, ਕਿੱਦਾਂ ਤੁਹਾਡੀ ਬਾਡੀ ਉਹਦੇ 'ਤੇ ਖੜ੍ਹੀ ਆ। ਡਜ਼ਨਟ ਮੈਟਰ ਤੁਸੀਂ ਮੋਟੇ ਹੋ ਪਤਲੇ ਹੋ, ਤੁਹਾਡੇ ਗਿੱਟੇ ਤੁਹਾਨੂੰ ਬੈਲੈਂਸ ਕਰੀ ਬੈਠੇ ਆ। ਕੌਣ ਆ ਗਿੱਟਿਆਂ ਦਾ? ਗਿੱਟਿਆਂ ਦੇ ਵਿੱਚ ਬੈਲੈਂਸ ਕਿਹਨੇ ਪਾਇਆ ਹੋਇਆ? ਤੁਹਾਡੇ ਗੋਡਿਆਂ 'ਚ ਗਰੀਸ ਕੌਣ ਭਰੀ ਜਾਂਦਾ? ਤੁਹਾਡੇ ਸੈੱਲ ਨਵੀਂ ਬਣੀ ਜਾਂਦੇ ਆ, ਤੁਹਾਡੇ ਮਸਲ ਨਵੇਂ ਬਣੀ ਜਾਂਦੇ ਆ, ਤੁਹਾਡੇ ਪੁਰਾਣੇ ਸੈੱਲ ਮਰੀ ਜਾਂਦੇ ਆ, ਤੁਹਾਡਾ ਦਿਲ ਧੜਕੀ ਜਾਂਦਾ ਪਹਿਲੇ ਦਿਨ ਤੋਂ, ਕੌਣ ਧੜਕਾ ਰਿਹਾ ਆ? ਤੁਸੀਂ ਕਹਿੰਦੇ ਰੱਬ ਤੁਹਾਡਾ ਫਿਕਰ ਨਹੀਂ ਕਰਦਾ, ਰੱਬ ਨੂੰ ਤੁਹਾਡੀ ਫਿਕਰ ਨਹੀਂ ਹੈਗੀ। ਦਿਲ ਕੌਣ ਧੜਕਾਈ ਜਾਂਦਾ 24 ਘੰਟੇ? ਸਾਹ ਕੌਣ ਲਈ ਜਾਂਦਾ 24 ਘੰਟੇ? ਸੁੱਤੇ ਪਏ ਹੁੰਦੇ, ਤੁਹਾਨੂੰ ਕੋਈ ਸੁਰਤ ਹੀ ਨਹੀਂ ਹੁੰਦੀ ਕਿੱਥੇ ਪਏ ਹੋ, ਕੌਣ ਹੋ ਤੁਸੀਂ, ਪਸ਼ੂ ਹੋ, ਪੰਛੀ ਹੋ, ਕੀ ਹੋ? ਕੋਈ ਸੁੱਤੇ ਪਏ ਨੂੰ ਤੁਹਾਨੂੰ ਆ ਕੇ ਮਾਰ ਜੇ, ਤੁਹਾਨੂੰ ਕੋਈ ਸੁਰਤ ਨਹੀਂ ਹੈ। ਸੁਪਨਿਆਂ ਦੀ ਦੁਨੀਆ 'ਚ ਗਏ ਹੋਏ ਹੋ। ਸੁਪਨਿਆਂ 'ਚ ਦੁਨੀਆ ਕਿਹਨੇ ਬਣਾਈ ਆ ਉਹ? ਉੱਥੇ ਘਰ ਵੀ ਨੇ, ਬਿਲਡਿੰਗਾਂ ਵੀ ਨੇ, ਕਾਰਾਂ ਵੀ ਨੇ, ਬੰਦੇ ਵੀ ਨੇ। ਉਹ ਕਿੱਥੋਂ ਆ ਗਏ ਬੰਦੇ ਸੁਪਨੇ 'ਚ? ਅਤੇ ਆਹ ਵੀ ਸੁਪਨਾ ਹੀ ਆ, ਕਿਤੇ ਆਹ ਵੀ ਤਾਂ ਨਹੀਂ ਸੁਪਨਾ। ਕੌਣ ਹੈ ਰੱਬ ਤੁਹਾਡੀ ਨਿਗਾਹ ਦੇ ਵਿੱਚ? ਕੀ ਉਹ ਬੰਦਾ ਤੁਹਾਡੇ ਵਰਗਾ? ਤੁਸੀਂ ਕਹਿੰਦੇ ਰੱਬ ਤੁਹਾਡਾ ਫਿਕਰ ਨਹੀਂ ਕਰਦਾ ਪਿਆ। ਆਹ ਗਰਦਨ ਇੱਦਾਂ ਡਿੱਗੀ ਜਾਵੇ ਨਾ, ਬੈਲੈਂਸ ਕਿਹਨੇ ਕੀਤਾ ਹੋਇਆ ਤੁਹਾਡੀ ਗਰਦਨ ਨੂੰ? ਆਹ ਮੋਢਿਆਂ 'ਚ ਕੌਣ ਆ? ਕੌਣ ਸਾਰਾ ਸਰੀਰ ਕੌਣ ਚਲਾਈ ਜਾਂਦਾ? ਆਪਾਂ ਜੇ ਤੁਸੀਂ ਕਹਿੰਦੇ ਤੁਸੀਂ ਕੁਛ ਕਰ ਸਕਦੇ ਹੋ ਤਾਂ ਕੀ ਜੇ ਤੁਹਾਡੇ ਕੁਛ ਹੁੰਦਾ ਨਾ ਕਰਨ ਯੋਗ, ਤੁਸੀਂ ਮਰੇ ਹੋਣਾ ਸੀ ਹੁਣ ਨੂੰ। ਉਹ ਮਰ ਗਿਆ ਬੰਦਾ, ਕਾਹਤੋਂ ਮਰ ਗਿਆ? ਉਹ ਸਾਹ ਲੈਣਾ ਭੁੱਲ ਗਿਆ। ਉਹ ਬੰਦਾ ਮਰ ਗਿਆ ਜੀ, ਉਹ ਦਿਲ ਧੜਕਾਉਣਾ ਭੁੱਲ ਗਿਆ ਸੀ। ਉਹ ਬੰਦਾ ਮਰ ਗਿਆ ਜੀ, ਉਹਨੇ ਫੂਡ ਤਾਂ ਖਾ ਲਿਆ ਪਰ ਡਾਈਜੈਸ਼ਨ ਨਹੀਂ ਹੋਈ ਉਹ ਤੋਂ। ਦੇਖੋ ਕੌਣ ਚਲਾ ਰਿਹਾ, ਕੌਣ ਬੋਲਦਾ ਪਿਆ ਆ, ਕੀ ਆ ਰੱਬ? ਹੁਣ ਸਾਡੇ ਵਾਲੇ ਦੂਜੇ ਪਾਸੇ ਹੋਇਆ, ਭੰਗੜਾ ਨਹੀਂ ਪਾਉਣਾ, ਗਾਣੇ ਨਹੀਂ ਗਾਉਣੇ, ਆਹ ਨਹੀਂ ਗਾਉਣੇ। ਕੀ ਉਹਨਾਂ 'ਚ ਰੱਬ ਨਹੀਂ ਹੈ? ਕੀ ਰੱਬ ਭੰਗੜਾ ਨਹੀਂ ਪਾਉਂਦਾ ਹੋਊਗਾ? ਕੀ ਇੰਜੋਏ ਨਹੀਂ ਕਰਦਾ ਹੋਊਗਾ ਰੱਬ ਤੁਹਾਡੇ ਵਿੱਚ ਦੀ ਆ ਕੇ? ਕੌਣ ਆ ਰੱਬ ਤੁਹਾਡਾ? ਕਾਕੇ ਦਾ ਗਾਣਾ ਸੁਣ ਲਓ ਜਾ ਕੇ, ਤੁਹਾਨੂੰ ਹੋ ਸਕਦਾ ਥੋੜ੍ਹੀ ਜਿਹੀ ਸੁਰਤ ਆਵੇ ਵੀ ਯਾਰ ਵਾਕਈ ਭਰਮ ਟੁੱਟਣਗੇ। ਅਤੇ ਗੁਰਬਾਣੀ 'ਚ ਪਾਪ ਪੁੰਨ ਤੋਂ, ਚੰਗੇ ਮਾੜੇ ਤੋਂ ਉੱਪਰ ਉੱਪਰ ਕੀਤਾ ਹੋਇਆ ਸਾਰਾ ਕੁਛ ਹੈ, ਨਹੀਂ ਗੱਲਾਂ ਚੰਗੇ ਮਾੜੇ ਵਾਲੀਆਂ। ਸਭ ਹੈ ਤੇਰਾ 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 ਹੈ। ਤੁਹਾਡੀ ਆ ਪ੍ਰਤਿਪਾਲਣਾ ਕਰੀ ਜਾਂਦਾ ਤੁਹਾਡੇ ਸਰੀਰ ਦੇ ਵਿੱਚ ਇੱਕ ਇੱਕ ਸੈੱਲ ਨਵਾਂ ਬਣਦਾ ਪਿਆ ਹੈ, ਇੱਕ ਨਵੀਂ ਇੱਕ ਪੂਰੀ ਦੁਨੀਆ ਤੁਹਾਡੇ ਸਰੀਰ ਦੇ ਅੰਦਰ ਚੱਲਦੀ ਪਈ ਹੈ। ਜੀਵ ਜੰਤੂ ਪਤਾ ਨਹੀਂ ਕਿੰਨੀਆਂ ਜੂਨਾਂ ਤੁਹਾਡੇ ਸਰੀਰ ਦੇ ਅੰਦਰ ਚੱਲਦੀਆਂ ਪਈਆਂ ਨੇ। ਤੁਸੀਂ ਕਹਿੰਦੇ ਰੱਬ ਤੁਹਾਡਾ ਕੁਛ ਕਰਦਾ ਨਹੀਂ ਪਿਆ। ਤੁਹਾਡੀ ਹੋਂਦ ਹੀ ਉਹਦਾ ਸਭ ਤੋਂ ਵੱਡੀ ਬਲੈਸਿੰਗ ਆ। ਆਹ ਤੁਹਾਡਾ ਸਰੀਰ ਉਹਦੀ ਸਭ ਤੋਂ ਵੱਡੀ ਦਾਤ ਆ। ਜੇ ਖਾ ਸਕਦੇ ਹੋ, ਪੀ ਸਕਦੇ ਹੋ, ਤੁਰ ਸਕਦੇ ਹੋ, ਫਿਰ ਸਕਦੇ ਹੋ, ਬੋਲ ਸਕਦੇ ਹੋ, ਦੇਖ ਸਕਦੇ ਹੋ, ਹੱਸ ਸਕਦੇ ਹੋ, ਰੋ ਸਕਦੇ ਹੋ, ਕੌਣ ਕਰਾ ਰਿਹਾ ਇਹ? ਇੱਕ ਪੁਰਜਾ ਮਾੜਾ ਜਿਹਾ ਉਹਨੇ ਇੱਧਰ ਉੱਧਰ ਕਰਤਾ ਦਿਮਾਗ ਦਾ, ਉੱਥੇ ਹੀ ਦਿਮਾਗ ਹਿੱਲ ਜਾਂਦੇ ਲੋਕਾਂ ਦੇ। ਸੋ don't blame God. ਸਾਰਾ ਕੁਝ ਉਹ ਕਰਦਾ ਪਿਆ ਆ, ਉਹਦੀਆਂ ਸਿਫਤਾਂ ਗਾ ਸਕਦੇ ਹੋ ਬਹਿ ਕੇ ਤੁਸੀਂ, ਉਹਨੂੰ ਬਲੇਮ ਨਹੀਂ ਕਰ ਸਕਦੇ। ਕਰ ਵੀ ਕੀ ਪੱਟ ਕੀ ਲਓਗੇ ਉਹਦਾ, ਗੈਂਗਸਟਰ ਆ ਉਹ। ਨਾ ਉਹਦੀਆਂ ਸਿਫਤਾਂ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ, ਪਰ ਤੁਹਾਨੂੰ ਫਰਕ ਪੈਂਦਾ ਉਹਦੇ ਨਾਲ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। So please know your God, who is God. Comment ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗਦਾ ਰੱਬ ਕੀ ਆ। ਚੰਗੇ ਕੰਮ ਕਰਨ ਵਾਲਾ ਆ, ਫਿਰ ਮਾੜੇ ਕੌਣ ਕਰਦਾ ਪਿਆ ਆ? ਚੰਗੇ ਮਾੜੇ ਦੋਨੇ ਰੱਬ ਕਰਦਾ ਆ। ਤੁਸੀਂ ਕੀ ਕਰਦੇ ਪਏ ਹੋ ਵਿੱਚ? ਕਿੰਨੇ ਪਰਸੈਂਟ ਤੁਸੀਂ ਕਰਦੇ ਹੋ, ਕਿੰਨੇ ਪਰਸੈਂਟ ਰੱਬ ਕਰਦਾ ਆ? ਹੁਕਮ ਕੀ ਆ? ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਉਹਦੀ ਮਰਜ਼ੀ ਕੀ ਆ ਫਿਰ? ਤੁਹਾਡੀ ਉਹਦੇ ਵਿੱਚ ਕੀ ਮਰਜ਼ੀ ਆ? ਤੁਹਾਡਾ ਉਹਦੇ ਵਿੱਚ ਕੀ ਰੋਲ ਆ? ਹਉਮੈ ਦੀਰਘ ਰੋਗ ਹੈ ਦਾਰੂ ਭੀ ਸਮਾਹੇ, ਕਿਰਪਾ ਕਰੇ ਜਾ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਕਿਰਪਾ ਆ ਉਹਦੀ। ਉਹ ਤਗੜੇ ਤਗੜੇ ਪਾਪੀਆਂ ਤੇ ਵੀ ਤਰਸ ਕਰ ਦਿੰਦਾ ਬੈਠਾ ਬੈਠਾ, ਤੇ ਤਗੜੇ ਤਗੜੇ ਭਗਤਾਂ ਤੇ ਵੀ ਨਹੀਂ ਕੁਛ ਨਹੀਂ ਹੁੰਦਾ। ਜਿਹੜੇ ਕਹਿੰਦੇ ਜੀ ਇੰਨਾ ਪਾਠ ਕਰਦੇ, ਇੰਨਾ ਸਿਮਰਨ ਕਰਦੇ ਆ, ਕਹਿੰਦਾ ਕਰੀ ਚੱਲੋ। ਕੋਡੇ ਰਾਖਸ਼ ਨੇ ਕਿਹੜੀ ਭਗਤੀ ਕਰੀ ਹੋਣੀ ਆ? ਸੱਜਣ ਠੱਗ ਨੇ ਕਿਹੜੀ ਭਗਤੀ ਕਰੀ ਹੋਣੀ ਆ? ਸੋਚੋ ਗੱਲਾਂ ਬਾਰੇ। ਨੋ ਯੋਰ ਗੋਡ, ਠੀਕ ਹੈ ਜੀ। ਤੁਹਾਨੂੰ ਬਹੁਤ ਆਜ਼ਾਦੀ ਦਵਾ ਸਕਦੀ ਹੈ ਇਹ ਚੀਜ਼। ਗੁਰਬਾਣੀ ਸਾਰਾ ਹੀ ਬ੍ਰਹਮ ਦਾ ਗਿਆਨ ਆ। ਜਾਣੋ ਆਪਣੇ ਰੱਬ ਨੂੰ ਥਰੂ ਗੁਰਬਾਣੀ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਤੇ ਜਿਹੜਾ ਗੁਰਬਾਣੀ ਚੋਂ ਗਿਆਨ ਪੜ੍ਹ ਪੜ੍ਹ ਕੇ ਆਪਾਂ ਨੂੰ ਚੰਗਾ ਲੱਗ ਰਿਹਾ ਹੈ, ਤੇ ਕੀ ਕਿਤੇ ਉਹ ਸਿਰਫ ਰਿਮਾਈਂਡਰ ਤਾਂ ਨਹੀਂ ਹੈਗਾ ਕਿ ਉਹ ਗਿਆਨ ਆਲਰੇਡੀ ਅੰਦਰ ਤਾਂ ਨਹੀਂ ਪਿਆ ਤੁਹਾਡੇ ਪਹਿਲਾਂ ਹੀ, ਤੇ ਗੁਰਬਾਣੀ ਨੂੰ ਪੜ੍ਹ ਪੜ੍ਹ ਕੇ ਉਹ ਯਾਦ ਆ ਰਿਹਾ, ਤਾਂ ਹੀ ਗੁਰਬਾਣੀ 'ਤੇ ਕੋਈ ਸਵਾਲ ਨਹੀਂ ਕਰਦੇ ਆਪਾਂ। ਜਪਜੀ ਸਾਹਿਬ ਪੜ੍ਹੀ ਜਾਂਦੇ ਹਾਂ, ਸਾਰਾ ਕੁਛ ਕਰੀ ਜਾਂਦੇ ਹਾਂ, ਕਿੱਦਾਂ ਆਨੰਦ ਆਈ ਜਾਂਦਾ ਅੰਦਰੋਂ। ਕੀ ਉਹ ਗੁਰਬਾਣੀ ਮਹਾਂਪੁਰਖ ਕੀ ਅੰਦਰ ਹੀ ਤਾਂ ਨਹੀਂ ਪਈ ਆਪਣੇ ਪਹਿਲਾਂ ਹੀ? ਕੀ ਸਿਰਫ ਅਸੀਂ ਯਾਦ ਕਰ ਰਹੇ ਹਾਂ ਕੁਛ? Truth resonates at certain frequency. ਤੁਹਾਨੂੰ ਪਤਾ ਲੱਗਦਾ ਸੱਚ ਕੀ ਆ। ਨੋ your truth, ਸੱਚ ਜਾਣੋ ਆਪਣਾ। ਠੀਕ ਹੈ ਜੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਸੋ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਜਿਹੜੀਆਂ ਚੀਜ਼ਾਂ ਤੋਂ ਛੱਡਣ ਤੋਂ ਡਰ ਲੱਗਦਾ ਨਾ, ਜਦੋਂ ਖੋਹੰਦਾ ਫੜ ਫੜ ਕੇ ਉਦੋਂ ਪਤਾ ਲੱਗਦਾ ਇਹ ਤਾਂ ਕੁਛ ਵੀ ਨਹੀਂ ਸੀ। ਜਿਹੜੇ ਮਰਨ ਤੋਂ ਡਰਦੇ ਆ ਨਾ ਬਾਦਸ਼ਾਹ, ਉਹ ਮਰਨ ਤੋਂ ਬਾਅਦ ਪਤਾ ਲੱਗਦਾ ਇਹ ਤਾਂ ਕੁਛ ਵੀ ਨਹੀਂ ਸੀ।
ਪਕੜ ਛੱਡੋ ਜ਼ਿੰਦਗੀ ਤੋਂ, ਕੁਛ ਨਹੀਂ ਹੈਗਾ ਤੁਹਾਡੇ ਹੱਥ। ਸਰੈਂਡਰ, ਸਮਰਪਣ। ਜਿਸ ਮਰਨੈ ਤੈ ਜਗਤ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਮਰਨਾ ਪੈਣਾ, ਮੌਤ ਤੋਂ ਡਰਦੇ ਹੋ ਬਾਦਸ਼ਾਹੋ? ਮੈਨੂੰ ਭੁੱਲ ਗਿਆ ਬਾਬਾ, ਉਹ ਵੀ ਚੜ੍ਹਾਈ ਕਰ ਗਿਆ ਹਨਾ। ਮਰਨ ਤੋਂ ਡਰਦੇ ਹੋ ਬਾਦਸ਼ਾਹੋ? ਅੱਗੇ ਤੁਸੀਂ ਪੂਰਾ ਕਰ ਦਿਓ ਸ਼ੇਅਰ, ਠੀਕ ਆ ਬਾਦਸ਼ਾਹੋ? ਲਓ ਆਨੰਦ, ਲਵ you all. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।